ਹਾਂਜੀ, ਦੱਸਿਓ ਕਿੱਦਾਂ ਫੋਟੋ ਓਰੀਜਨਲ ਹੈ?
ਇਹ ਓਰੀਜਨਲ, ਹਾਂਜੀ। ਇਹਦੇ ਨਾਲ ਹੀ ਛੋਟੀ ਫੋਟੋ ਗੁਰਦੁਆਰੇ ਆ, ਜਿਹਦੇ ਤੋਂ ਅਸੀਂ ਕਿਸੇ ਬੰਦੇ ਕੋਲ ਆਪ ਨੂੰ ਦਰਸ਼ਨ ਸਿੰਘ ਨਾਂ ਦੇ ਬੰਦੇ ਤੋਂ ਸਾਨੂੰ ਇਹ ਬੜੀ ਫੋਟੋ ਬਣਾ ਕੇ ਦਿੱਤੀ ਆ। ਇਹ ਬੰਦਾ ਇੱਥੇ ਸ਼ਹੀਦ ਹੋ ਗਿਆ ਆ। ਜਿਹੜੀਆਂ ਫੋਟੋ ਕਿਸੇ ਘਰੋਂ ਮਿਲੀ, ਉਹਨੇ ਫਿਰ ਦਰਸ਼ਨ ਉਹਨੇ ਇਸ ਬੜੀ ਫੋਟੋ ਸਾਨੂੰ ਬਣਾ ਦਿੱਤੀ ਇਹਦੇ ਉੱਤੇ। ਹਾਂਜੀ, ਗੁਰਦੁਆਰੇ ਛੋਟੀ ਫੋਟੋ ਤੁਹਾਨੂੰ ਕੱਲ੍ਹ ਨੂੰ ਖਿਚਾ ਦੇਵਾਂਗੇ ਨਾ ਹੋਊ ਤਾਂ, ਉਹ ਬਲੈਕ ਐਂਡ ਵਾਈਟ।
ਇਹ ਕਿਸੇ ਬੰਦੇ ਨੇ ਖਿੱਚੀ ਸੀਗੀ ਫੋਟੋ, ਉਹਦੇ ਬਾਅਦ ਵਿੱਚ ਕਿਸੇ ਨੇ
ਇਹ ਸਕੈਚ ਬਣਾਏ ਆ।
ਇਹ ਹਾਂ, ਇਹ ਟਾਹਲੀਆਂ ਦੇ ਘਰੋਂ ਮਿਲੀ ਫੋਟੋ, ਦੋ ਮਿਲੀਆਂ ਆ।
ਹਾਂਜੀ, ਦੱਸਿਓ ਕਿੱਦਾਂ ਫੋਟੋ ਓਰੀਜਨਲ ਹੈ?
ਇਹ ਓਰੀਜਨਲ, ਹਾਂਜੀ। ਇਹਦੇ ਨਾਲ ਹੀ ਛੋਟੀ ਫੋਟੋ ਗੁਰਦੁਆਰੇ ਆ, ਜਿਹਦੇ ਤੋਂ ਅਸੀਂ ਕਿਸੇ ਬੰਦੇ ਕੋਲ ਆਪ ਨੂੰ ਦਰਸ਼ਨ ਸਿੰਘ ਨਾਂ ਦੇ ਬੰਦੇ ਤੋਂ ਸਾਨੂੰ ਇਹ ਬੜੀ ਫੋਟੋ ਬਣਾ ਕੇ ਦਿੱਤੀ ਆ। ਇਹ ਬੰਦਾ ਇੱਥੇ ਸ਼ਹੀਦ ਹੋ ਗਿਆ ਆ। ਜਿਹੜੀਆਂ ਫੋਟੋ ਕਿਸੇ ਘਰੋਂ ਮਿਲੀ, ਉਹਨੇ ਫਿਰ ਦਰਸ਼ਨ ਉਹਨੇ ਇਸ ਬੜੀ ਫੋਟੋ ਸਾਨੂੰ ਬਣਾ ਦਿੱਤੀ ਇਹਦੇ ਉੱਤੇ। ਹਾਂਜੀ, ਗੁਰਦੁਆਰੇ ਛੋਟੀ ਫੋਟੋ ਤੁਹਾਨੂੰ ਕੱਲ੍ਹ ਨੂੰ ਖਿਚਾ ਦੇਵਾਂਗੇ ਨਾ ਹੋਊ ਤਾਂ, ਉਹ ਬਲੈਕ ਐਂਡ ਵਾਈਟ।
ਇਹ ਕਿਸੇ ਬੰਦੇ ਨੇ ਖਿੱਚੀ ਸੀਗੀ ਫੋਟੋ, ਉਹਦੇ ਬਾਅਦ ਵਿੱਚ ਕਿਸੇ ਨੇ
ਇਹ ਸਕੈਚ ਬਣਾਏ ਆ।
ਇਹ ਹਾਂ, ਇਹ ਟਾਹਲੀਆਂ ਦੇ ਘਰੋਂ ਮਿਲੀ ਫੋਟੋ, ਦੋ ਮਿਲੀਆਂ ਆ।